ਅਜੇ ਵੀ ਜਿਹੜਾ 2-2 ਫੁੱਟ, 3-3 ਫੁੱਟ ਪਾਣੀ ਆ ਤੇ ਘਰ ਦੇ ਹਾਲਾਤ ਅਜੇ ਵੀ ਤੁਸੀਂ ਵੇਖ ਸਕਦੇ ਜੇ।
4 ਕਿੱਲੇ ਸਾਡੀ ਜ਼ਮੀਨ ਸੀਗੀ, ਪੂਰਾ ਝੋਨਾ ਲੱਗਾ ਸੀ, ਉਹ ਇੱਕਦਮ ਪੂਰੇ ਦਾ ਪੂਰਾ ਮਾਰਿਆ ਗਿਆ ਵਾ। ਤੇ ਪੱਠੇ ਪੁੱਠੇ ਉਹ ਵੀ ਪੂਰੇ ਮਾਰੇ ਗਏ ਆ।
ਜਾਂਦੇ।
ਇਹ ਤੁਸੀਂ ਸਹੀ ਗੱਲ ਕਹੀ ਏ, ਡੰਗਰ ਜਦੋਂ ਭੁੱਖਾ ਹੁੰਦਾ ਉਦੋਂ ਨੀਂਦ ਨਹੀਂ ਆਉਂਦੀ।
ਫਿਰ ਮਨ ਨੂੰ ਦੁੱਖ ਹੁੰਦਾ ਐ।
ਬਹੁਤ ਜ਼ਿਆਦਾ। ਹੋਰ ਅਸੀਂ ਚੱਲ ਲੈਂਦੇ ਹਾਂ, ਡੰਗਰ ਗੁਜ਼ਰੇ ਜਾਂਦੇ।
ਤੁਸੀਂ ਵੇਖ ਸਕਦੇ ਜੇ ਬਾਪੂ ਦੀ ਮਨ ਭਰ ਆਇਆ ਏ।
ਡੰਗਰ ਭੁੱਖੇ ਨੇ, ਉਹ ਨਹੀਂ ਜਰੇ ਜਾਂਦੇ, ਆਪ ਤਾਂ ਇਹ ਕੱਢ ਹੀ ਜਾਂਦੇ। ਡੰਗਰਾਂ ਬਾਰੇ ਸਾਡੇ ਬਾਰੇ ਜ਼ਰੂਰ ਚਾਹੀਦਾ। ਆਪ ਤੁਹਾਨੂੰ ਘਰ ਆ ਕੇ ਦਿਸਣ ਡਿਆ, ਸਾਰਾ ਡਿੱਗ ਪਿਆ।
ਚਲੋ ਅਸੀਂ ਇੱਥੇ ਰਹਿਣ ਦਾ ਕਰਕੇ ਸਾਨੂੰ ਥੋੜ੍ਹਾ ਥੋੜ੍ਹਾ ਇਹਦੀ ਜਾਣਕਾਰੀ ਹੈਗੀ, ਉਹ ਦਰਿਆ ਨੇ ਕਿਸ ਤਰ੍ਹਾਂ ਸੀਰੀਜ਼ ਚੜ੍ਹਨਾ ਵਾ। ਉਹਦਾ ਕਰਕੇ ਸਾਨੂੰ ਪਤਾ ਲੱਗ ਜਾਂਦਾ ਪਹਿਲੋਂ ਹੀ। ਅਸੀਂ ਉਸੇ ਹਿਸਾਬ ਨਾਲ ਬਾਹਰ ਜਿਸ ਤਰ੍ਹਾਂ ਬੰਨ੍ਹ ਦੇ ਨਾਲ ਨਾਲ ਸਾਡੇ ਲੱਗਾ ਸਪਰ ਨੂੰ, ਅਸੀਂ ਸਪਰ ਕਹਿੰਦੇ ਪੰਜਾਬੀ ਚ। ਉਹ ਵੀ ਬਰਾਬਰ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਝੋਨਾ ਲੱਗਾ, ਸਾਰੇ ਦਾ ਸਾਰਾ ਉਦੋਂ ਪੂਰਾ ਪੂਰਾ ਹੀ ਖਤਮ ਹੋ ਗਿਆ। ਤੇ ਸਾਡੇ ਕੋਲ ਦੋਵਾਂ ਚਾਚੇ ਭਤੀਜੇ ਕੋਲ 2-2 ਲੱਖ ਰੁਪਏ ਐਸੇ ਪੈਲੀ ਤੇ। ਤੇ ਉਹ ਹੱਥੋਂ ਤਰਸਦੀ ਨਹੀਂ, ਬਹੁਤ ਔਖੇ ਆ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਸਭਰਾ ਬੰਨ੍ਹ ਤੇ ਪਹੁੰਚੇ ਹਾਂ ਤਾਂ ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰ ਜਿਹੜੀ ਵਿਖਾਈ ਜਾਵੇ। ਅਜੇ ਵੀ ਜਿਹੜਾ 2-2 ਫੁੱਟ, 3-3 ਫੁੱਟ ਪਾਣੀ ਆ ਤੇ ਘਰ ਦੇ ਹਾਲਾਤ ਅਜੇ ਵੀ ਤੁਸੀਂ ਵੇਖ ਸਕਦੇ ਜੇ ਕਿ ਕਿਵੇਂ ਘਰ ਦੀਆਂ ਛੱਤਾਂ ਤੇ ਘਾਹ ਉੱਗ ਚੁੱਕਾ ਹੈ ਤੇ ਇੰਜਣ ਵੀ ਪੂਰੀ ਤਰ੍ਹਾਂ ਡੁੱਬ ਚੁੱਕਾ ਹੈ। ਤਾਂ ਪੱਠਿਆਂ ਵਾਲਾ ਇੱਕ ਰੇਹੜਾ ਖਲੋਤਾ ਹੈ, ਉਹਦੇ ਵੀ ਹਾਲਾਤ ਤੁਸੀਂ ਵੇਖ ਰਹੇ ਜੇ ਤਸਵੀਰਾਂ ਦੇ ਵਿੱਚ। ਇੱਕ ਮਹੀਨਾ ਹੋ ਗਿਆ ਘਰੋਂ ਬੇਘਰ ਹੋਇਆਂ ਨੂੰ, ਬੰਨਾਂ ਤੇ ਬੈਠੇ ਨੇ, ਤਾਂ ਇੱਕ ਮਹੀਨੇ ਦੇ ਬਾਅਦ ਵੀ ਅਜੇ ਘਰ ਜਾਣ ਦੀ ਕੋਈ ਆਸ ਨਹੀਂ ਨਜ਼ਰ ਆ ਰਹੀ, ਕਿਉਂਕਿ ਪਾਣੀ ਬਹੁਤ ਖੜਾ ਹੈ। ਤੇ ਸਾਡੇ ਨਾਲ ਛੋਟਾ ਕਿਸਾਨ ਜਿਹੜਾ ਮੌਜੂਦ ਹੈ, ਜਿਹਦੀ 4 ਕਿੱਲੇ ਜ਼ਮੀਨ ਹੈ ਤੇ ਉਹ ਵੀ ਰੁੜ੍ਹ ਗਈ ਆ। ਅਸੀਂ ਗੱਲਬਾਤ ਕਰਦੇ ਹਾਂ। ਬਾਪੂ ਜੀ, ਕੀ ਨਾਮ ਆ, ਕਿਹੜਾ ਪਿੰਡ ਹੈ?
ਵਰਿਆਮ ਸਿੰਘ, ਪੱਤੀ ਸਾਡੀ ਝੰਡੇਕੀ ਆ, ਪਿੰਡ ਸਭਰਾ।
ਕਿੰਨੀ ਜ਼ਮੀਨ ਸੀ ਇੱਥੇ ਤੇ ਕਿੰਨਾ ਚਿਰ ਹੋ ਗਿਆ ਹੁਣ ਬੰਨ੍ਹ ਤੇ ਬੈਠਿਆਂ ਨੂੰ, ਤੇ ਅਜੇ ਆਸ ਹੈਗੀ ਆ ਕੋਈ ਘਰ ਜਾਣ ਦੀ?
4 ਕਿੱਲੇ ਸਾਡੀ ਜ਼ਮੀਨ ਸੀਗੀ, ਪੂਰਾ ਝੋਨਾ ਲੱਗਾ ਸੀ, ਉਹ ਇੱਕਦਮ ਪੂਰੇ ਦਾ ਪੂਰਾ ਮਾਰਿਆ ਗਿਆ ਵਾ। ਜੋ ਪੱਠੇ ਪੁੱਠੇ ਉਹ ਵੀ ਪੂਰੇ ਮਾਰੇ ਗਏ ਆ। ਤੇ ਆਉਣ ਜਾਣ ਦੀ ਤੇ ਤੁਹਾਨੂੰ ਦੱਸਦਾ ਹੀ, ਹਾਲੇ 10 ਦਿਨ ਹੋਰ ਹਾਲਿਆਂ ਨੂੰ ਉੱਥੇ ਬੰਨ੍ਹ ਤੇ ਠਹਿਰਨਾ ਪਊਗਾ।
ਅਜੇ ਇਹ ਤੇ ਲੱਗਦਾ ਨਹੀਂ ਕੋਈ ਕਣਕ ਬੀਜੀ ਜਾਊਗੀ।
ਆਹ ਕਣਕ ਦਾ ਤਾਂ ਹਲੇ ਬਹੁਤ ਹਾਲਾਤ, ਪਾਣੀ ਹਾਲੇ ਫੁੱਟ ਫੁੱਟ, 1.5 ਫੁੱਟ ਪਾਣੀ ਖਲੋਤਾ ਪੈਲੀ 'ਚ। ਉਹ ਤਾਂ ਦਰਿਆ ਵਾਲੀ ਸਾਈਡ ਉੱਚੀ ਆ, ਇਹ ਨੀਵੀਂ ਆ, ਇਹਦੇ ਵਿੱਚੇ ਪਾਣੀ ਸੁੱਕਣਾ ਵਾ। ਤੇ ਏਦਾਂ ਕਰਕੇ ਇਹ ਕਣਕ ਦੇ ਬਹੁਤ ਲੇਟ ਕਣਕ ਬੀਜੀ ਜਾਊ, ਜੇ ਬੀਜੀ ਜਾਊਗੀ ਤੇ ਪਹਿਲੀ ਵਾਰ ਝਾਕਦੀ।
ਜਦੋਂ ਪਾਣੀ ਇੱਕਦਮ ਆਉਂਦਾ ਏ, ਮਹੀਨਾ ਹੋ ਗਿਆ ਏ ਘਰੋਂ ਬੇਘਰ, ਜੇ ਇੱਕਦਮ ਪਾਣੀ ਆਉਂਦਾ, ਕਿਵੇਂ ਪਤਾ ਲੱਗਦਾ ਰਾਤ ਆਇਆ ਕਿ ਦਿਨੇ ਆਇਆ?
ਨਹੀਂ, ਉੱਧਰ ਵੱਟ ਮਾਰੀ ਉਹ ਦਰਿਆ ਦੇ ਨਾਲ ਨਾਲ। ਚਲੋ ਅਸੀਂ ਇੱਥੇ ਰਹਿਣ ਦਾ ਕਰਕੇ ਸਾਨੂੰ ਥੋੜ੍ਹਾ ਥੋੜ੍ਹਾ ਇਹ ਵੀ ਜਾਣਕਾਰੀ ਹੈਗੀ, ਉਹ ਦਰਿਆ ਨੇ ਕਿਸ ਤਰ੍ਹਾਂ ਸੀੜ੍ਹੀ ਤੇ ਚੜ੍ਹਨਾ ਵਾ। ਉਹਦਾ ਕਰਕੇ ਸਾਨੂੰ ਪਤਾ ਲੱਗ ਜਾਂਦਾ ਪਹਿਲੋਂ ਹੀ। ਅਸੀਂ ਉਸੇ ਹਿਸਾਬ ਨਾਲ ਬਾਹਰ ਕਿਸ ਤਰ੍ਹਾਂ ਬੰਨ੍ਹ ਦੇ ਨਾਲ ਨਾਲ ਸਾਡੇ ਲੱਗਾ ਸਪਰ ਨੂੰ, ਅਸੀਂ ਸਪਰ ਕਹਿੰਦੇ ਪੰਜਾਬੀ 'ਚ, ਯਾਨੀ ਇਹ ਬੰਨ੍ਹ ਹੀ ਕਿਹਾ ਜਾਂਦਾ, ਛੋਟਾ ਬੰਨ੍ਹ ਦਰਿਆ ਨੂੰ ਕੀਤਾ, ਉਹਦੇ ਉੱਤੇ ਬਹਿ ਜਾਈਦਾ ਮੱਝਾਂ ਲੈ ਕੇ। ਤੇ ਜੋ ਵੀ ਮਹੀਨਾ ਡੇਢ ਮਹੀਨਾ ਉੱਥੇ ਹੀ ਅਸੀਂ ਰਹਿਣ ਬਸੇਰਾ ਕਰਦੇ ਆਂ। ਜਿੰਨਾ ਚਿਰ ਵੀ ਰਹੀਏ ਉੱਥੇ ਰਹਿਣਾ ਹੁਣ। ਤੇ ਜਿਹੜੇ ਦਾਨੀ ਸੱਜਣ ਆਉਂਦੇ, ਉਹਨਾਂ ਦੇ ਸਿਰ ਤੇ ਵੀ ਤੂੜੀ ਤੰਦ ਉਹੀ ਦੇ ਕੇ ਜਾਂਦੇ, ਉਹੀ ਡੰਗਰਾਂ ਨੂੰ ਪਾਉਂਦੇ।
ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੀ ਬਹੁਤ ਗਰੀਬਾਂ ਦੀ ਮਦਦ ਕੀਤੀ ਉਹਨਾਂ ਨੇ, ਹੜ੍ਹ ਪੀੜਤ ਕਿਸਾਨਾਂ ਦੀ, ਤੁਹਾਡੇ ਕੋਲ ਵੀ ਪਹੁੰਚੇ?
ਹਾਂ, ਬਹੁਤ ਹੀ ਰਹੇ ਜੀ, ਜਿੰਨੀ ਵਾਰੀ ਬੰਨ੍ਹ ਤੋਂ ਲੰਘੇ ਆ, ਸਾਡੇ ਕੋਲ ਜ਼ਰੂਰ ਰੁਕ ਕੇ ਜਾਂਦੇ ਰਹੇ ਆ। ਸਾਨੂੰ ਇੱਕ ਵਾਰ ਉਹਨਾਂ ਪੈਸੇ ਵੀ ਦਿੱਤੇ ਤੇ ਦੂਜਾ ਚਾਰਾ ਚੂਰਾ ਵੀ, ਜੋ ਵੀ ਚਾਰ ਤੂੜੀ ਉਹ ਸਭ ਦੇ ਕੇ ਗਏ ਸਾਨੂੰ।
ਕਹਿੰਦੇ ਨੇ ਕਿ ਜਿਹੜੇ ਹੜ੍ਹ ਪੀੜਤ ਨੇ ਉਹ ਕਈ ਤਾਂ ਰਹਿ ਜਾਂਦੇ ਨੇ ਤੇ ਜਿਨ੍ਹਾਂ ਦੇ ਨਹੀਂ ਹੜ੍ਹ ਪੀੜਤ ਉਹ ਵੀ ਰਾਸ਼ਨ ਲੈ ਜਾਂਦੇ ਨੇ। ਕੋਈ ਏਦਾਂ ਦੇ ਮਾਮਲੇ ਵੀ ਆਉਂਦੇ ਸਾਹਮਣੇ?
ਇਹ ਆਉਂਦੇ ਆ ਜੀ। ਜਿੱਦਾਂ ਪਰਲੇ ਸਾਈਡ ਤੋਂ ਕਈ ਬੰਦੇ ਆ ਕੇ ਸਾਡੇ ਨਾਲ ਹੀ ਖਲੋ ਜਾਂਦੇ ਜਾਣੀ। ਅਸੀਂ ਜੇ ਉਹਨਾਂ ਨੂੰ ਕਹਿੰਦੇ ਆਂ ਤੇ ਉਹ ਸਾਨੂੰ ਥੋੜ੍ਹਾ ਜਿਹਾ ਕਹਿੰਦੇ ਆ ਵੀ ਤੁਹਾਡਾ ਕੀ ਜਾਂਦਾ, ਉਹ ਵੀ ਨਾਲ ਲੈ ਜਾਂਦੇ ਆ। ਤੇ ਜਿਹੜਾ ਸਾਨੂੰ ਤਾਂ ਚਲੋ ਮਿਲ ਹੀ ਜਾਂਦਾ ਵੀ ਸਾਡੀ ਸਾਰੇ ਇੱਧਰ ਵੇਖ ਕੇ। ਇੰਨਾ ਹੈਗਾ ਵੀ ਇੱਧਰ ਹਰੀਕੇ ਵਾਲੀ ਸਾਈਡ ਤੋਂ ਆਉਂਦੇ ਆ, ਉਹ ਪਿੱਛੇ ਇੱਕ ਸਪਰ ਆ, ਉੱਥੇ ਉਹਨਾਂ ਝੁੱਗੀਆਂ ਪਾਈਆਂ ਉਹਨਾਂ ਦੇ ਵੀਰਾਂ ਨੇ। ਉਹ ਵੇਖ ਕੇ ਤੇ ਉੱਥੋਂ ਹੀ ਪਿੱਛੇ ਮੁੜ ਜਾਂਦੇ ਆ। ਸਾਡਾ ਇੱਧਰ ਥੋੜ੍ਹਾ ਬੇਰੀਆਂ ਉਹਦਾ ਪੈ ਜਾਂਦਾ। ਉੱਥੇ ਤੱਕ ਕਈ ਵਾਰੀ ਨਹੀਂ ਪਹੁੰਚਦੇ। ਇੱਥੋਂ ਹੀ ਦੇਖ ਕੇ ਜਿਹੜਾ ਰਾਸ਼ਨ ਪਰੇ ਤੇ ਪਿਛਾਂਹ ਮੁੜ ਜਾਂਦੇ ਆ। ਅਸੀਂ ਉਹ ਕਹਿੰਦੇ ਵੀ ਉੱਧਰ ਹੋਵੇ ਥੋੜ੍ਹਾ ਅਗਲੇ ਬੰਨੇ ਹੋ ਜਾਇਆ ਕਰਨ, ਸਾਨੂੰ ਵੀ ਨਾਲ ਉਹਨਾਂ ਮਦਦ ਮਿਲ ਜਾਵੇ।
ਅਸੀਂ ਵੇਖ ਰਹੇ ਹਾਂ ਤਸਵੀਰਾਂ 'ਚ ਇੱਕ ਰੇਹੜਾ ਵਾ, ਉਹਦੇ ਵੀ ਪੱਲੇ ਕੁਝ ਨਹੀਂ ਰਿਹਾ। ਇੰਜਣ ਆ, ਉਹ ਜਿਹੜਾ ਟੋਕੇ ਨੂੰ ਲਾਇਆ, ਉਹਦੇ ਵੀ ਪੱਲੇ ਕੁਝ ਨਹੀਂ ਰਿਹਾ। ਘਰ ਦੇ ਹਾਲਾਤ ਬਾਰੇ ਵੀ ਜ਼ਰੂਰ ਦੱਸਿਓ।
ਘਰ ਦੇ ਹਾਲਾਤ ਇਸ ਤਰ੍ਹਾਂ ਹੀ ਆ ਵੀ ਬਾਲਿਆਂ ਦੀ ਛੱਤ, ਪਹਿਲਾਂ ਹੀ ਬਾਲਿਆਂ ਦੀ ਛੱਤ ਸੀ। ਤੇ ਹੁਣ ਅਸੀਂ ਜਾ ਕੇ ਦੇਖਿਆ ਵਿੱਚ, ਤੇ ਪਾਣੀ ਦਾ ਕਰਕੇ ਥੋੜ੍ਹੇ ਤਰੇੜਾਂ ਆਈਆਂ ਵਾ ਉਹਨਾਂ ਨੂੰ। ਤੇ ਬਾਲੇ ਕੋਈ ਡਿੱਗੇ ਥੋੜ੍ਹੇ ਥੋੜ੍ਹੇ। ਅੱਛਾ। ਤੇ ਅਸੀਂ ਉਹਨਾਂ ਨੂੰ, ਸਾਨੂੰ ਕੋਈ ਦਾਨੀ ਸੱਜਣ ਜਿਹੜਾ ਆਵੇ ਤੇ ਆਪਣਾ ਠੀਕ ਕਰਾ ਦੇਵੇ ਸਾਨੂੰ। ਸਾਨੂੰ ਮਦਦ ਮਿਲ ਜੇ ਆ ਝੋਨਾ।
2023 ਚ ਵੀ ਏਦਾਂ ਦੇ ਹਾਲਾਤ ਹੋਏ?
ਉਦੋਂ ਵੀ ਇਸ ਤਰ੍ਹਾਂ ਦੇ ਹੋਏ। ਉਹ ਵੀ ਬਰਾਬਰ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਝੋਨਾ ਲੱਗਾ, ਸਾਰੇ ਦਾ ਸਾਰਾ ਉਦੋਂ ਬੂਟਾ ਪੂਰਾ ਹੀ ਖਤਮ ਹੋ ਗਿਆ। ਤੇ ਸਾਡੇ ਕੋਲ ਦੋਵਾਂ ਚਾਚੇ ਭਤੀਜੇ ਕੋਲ 2-2 ਲੱਖ ਦੀ ਲਿਮਟ ਆ ਇਸੇ ਪੈਲੀ ਤੇ। ਤੇ ਉਹ ਹੱਥ ਤਰਸਦੀ ਨਹੀਂ, ਬਹੁਤ ਔਖੇ ਆ। ਤੇ ਇਹੋ ਹੀ ਵੀ ਸਾਨੂੰ ਮਦਦ ਕੀਤੀ ਜਾਵੇ, ਜੋ ਜਾਂ ਸਰਕਾਰ ਧਾਰ ਦੇਵੇ ਜਾਂ ਕੋਈ ਦਾਨੀ ਸੱਜਣ ਬਾਂਹ ਫੜੇ ਉਤਾਰੀ ਜਾਵੇ।
ਮੈਂ ਇਹ ਵੀ ਜ਼ਰੂਰ ਪੁੱਛਣਾ ਚਾਹਵਾਂਗਾ, ਸਰਕਾਰ ਨੇ ਕਿਹਾ 20-20 ਹਜ਼ਾਰ ਰੁਪਇਆ ਏਕੜ ਦੇ ਨਾਲ ਹੋਊਗਾ, ਝੋਨੇ ਦੀ ਲਵਾਈ ਕਿੰਨਾ ਖਰਚਾ ਪੈਂਦਾ ਤੇ 20,000 ਨਾਲ ਇਹ ਜਿਹੜਾ ਨੁਕਸਾਨ ਪੂਰਾ ਹੋ ਜਾਊਗਾ?
ਇਹ ਪੂਰਾ ਤਾਂ ਨਹੀਂ ਹੋਣਾ, ਜਿੰਨਾ ਝੋਨਾ ਨਿਕਲਦਾ ਉਹਦਾ ਬਹੁਤ ਜ਼ਿਆਦਾ। ਚਲੋ ਇੰਨਾ ਕੁ ਥੋੜ੍ਹਾ ਬਹੁਤ ਜਿੰਨੀ ਮਦਦ ਮਿਲੀ ਉਹ ਸਾਨੂੰ ਇੰਨੀ ਬੜੀ ਹੈ। ਜਿੱਦਾਂ ਕਹਿੰਦੇ ਆ ਵੀ ਚਿੜੀ ਨੂੰ ਸੂਠਾ ਈ, ਉਹ ਸਾਨੂੰ ਇੰਨੀ ਮਦਦ ਨਾਲ ਹੀ ਸਾਡਾ ਮਾੜਾ ਮੋਟਾ ਚੱਲ ਪੈਂਦਾ ਕੰਮ। ਇਹ ਸਭ ਦੇ ਨਾਲ ਹੀ ਹੈ, ਸਾਰੇ ਨੂੰ ਓਨਾ ਮਿਲਦਾ, ਸਾਨੂੰ ਓਨਾ ਮਿਲਣਾ।
ਰੇਤ ਪੈਣੋਂ ਬਚ ਗਈ ਪੈਲੀ?
ਹਾਂ, ਰੇਤ ਪੈਣੋਂ ਬਚ।
ਤਾਂ ਜਿਹੜੇ ਡੰਗਰਾਂ ਦਾ ਹੁਣ ਕਿਵੇਂ ਸਾਰਦੇ ਹੋ? ਕਿਉਂਕਿ ਨਾ ਤਾਂ ਹੁਣ ਕੋਈ ਦਾਨੀ ਵੀਰ ਆਉਂਦਾ ਏ ਹੁਣ ਕੋਈ ਰਾਸ਼ਨ ਲੈ ਕੇ, ਕੋਈ ਪੱਠਿਆਂ ਦਾ ਚਾਰਾ ਲੈ ਕੇ?
ਆਉਂਦੇ ਆ, ਆਉਂਦੇ ਵੈਸੇ ਹੁਣ ਥੋੜ੍ਹਾ ਘਟ ਗਏ ਅੱਗੇ ਨਾਲੋਂ। ਪਹਿਲੋਂ ਬਹੁਤ ਜ਼ਿਆਦਾ ਆਉਂਦੇ ਸੀ, ਹੁਣ ਅੱਗੇ ਨਾਲੋਂ ਥੋੜ੍ਹਾ ਥੋੜ੍ਹਾ ਘਟ ਗਏ ਆ। ਤੇ ਸਾਡੇ ਕੋਲ ਤੂੜੀ ਹੈਗੀ ਵੈਸੇ, ਉਹ ਤੂੜੀ ਦਾਨੀ ਸੱਜਣਾਂ ਨੇ ਦਿੱਤੀ, ਉਹ ਸਾਹਮਣੇ ਤੋਂ ਦਿਖਣ ਡਈ ਹੈ। ਤੇ ਅਚਾਰ ਜਿਹੜਾ ਅੱਗੇ ਮਿਲਦਾ, ਅਚਾਰ ਵਾਹਵਾ ਦਿਨ ਹੋ ਗਏ ਅਚਾਰ ਨਹੀਂ, ਅਚਾਰ ਖਤਮ ਹੋ ਗਿਆ। ਤੇ ਜਿਹੜਾ ਬੰਨ੍ਹਦੇ ਹੁੰਦੇ ਅਸੀਂ ਫੇਰ ਫੂਰ ਕੇ ਲਿਆ ਕੇ ਬੰਨ੍ਹ ਦਿੰਦੇ ਆ। ਤੇ ਥੋੜ੍ਹਾ ਬੜਾ ਜਿਹੜਾ ਆਪਾਂ ਦੇ ਕੇ ਜਾਂਦੇ ਦਾਨੀ ਸੱਜਣ, ਚੋਕਰ ਹੋਇਆ ਜਾਂ ਆਪਣਾ ਫੀਡ ਦੇ ਜਾਂਦੇ ਆ, ਉਹੀ ਪਾ ਕੇ ਤਾਂ ਚੋ ਚੂ ਕੇ ਤੇ ਉਹਨਾਂ ਨਾਲ ਗੁਜ਼ਾਰਾ ਚੱਲਦਾ।
ਬਾਪੂ ਜੀ, ਆਪ ਤੇ ਭੁੱਖੇ ਜਰ ਲਈਦਾ, ਪਰ ਡੰਗਰ ਭੁੱਖੇ ਨਹੀਂ ਜਰੇ ਜਾਂਦੇ।
ਇਹ ਤੁਸੀਂ ਸਹੀ ਗੱਲ ਕਹੀ ਏ, ਡੰਗਰ ਜਦੋਂ ਭੁੱਖਾ ਹੁੰਦਾ ਨਾ, ਉਹਦਾ ਨੀਂਦ ਨਹੀਂ ਆਉਂਦੀ।
ਫਿਰ ਮਨ ਨੂੰ ਦੁੱਖ ਹੁੰਦਾ ਏ।
ਬਹੁਤ ਜ਼ਿਆਦਾ। ਹੋਰ ਅਸੀਂ ਜਰ ਲੈਂਦੇ, ਡੰਗਰ ਨਹੀਂ ਜਰੇ ਜਾਂਦੇ।
ਤੁਸੀਂ ਵੇਖ ਸਕਦੇ ਜੇ ਬਾਪੂ ਦੀ ਮਨ ਭਰ ਆਇਆ ਏ ਤੇ ਬਾਪੂ ਦਾ ਵਾਕਈ ਜੇਰਾ ਜਿਹੜਾ ਨਹੀਂ ਜਰਿਆ ਜਾਂਦਾ, ਕਿਉਂਕਿ ਬੇਜ਼ਬਾਨ ਡੰਗਰ ਭੁੱਖਾ ਜਿਹੜਾ ਏ ਉਹ ਨਹੀਂ ਜਰਿਆ ਜਾਂਦਾ, ਆਪ ਬੰਦਾ ਭੁੱਖ ਤੇ ਕੱਟ ਲੈਂਦਾ ਏ। ਤਾਂ ਸਾਡੇ ਨਾਲ ਭੈਣ ਜੀ, ਤੁਹਾਡਾ ਕੀ ਨਾਮ ਆ?
ਨਰਿੰਦਰ ਕੌਰ।
ਭੈਣ ਜੀ, ਕੀ ਹਾਲਾਤ ਹੈ ਹੁਣ ਆਪਣੇ ਘਰਾਂ ਬਾਰੇ ਜ਼ਰੂਰ ਦੱਸਿਓ, ਹਾਲਾਤ ਜ਼ਰੂਰ, ਸਾਰੇ ਹਾਲਾਤ ਜ਼ਰੂਰ ਦੱਸਿਓ ਵੀ ਕੀ ਬੀਤਦੀ ਹੁਣ ਦਿਲ ਤੇ।
ਹਾਲਾਤ ਬਹੁਤ ਮਾੜੇ। ਡੰਗਰ ਭੁੱਖੇ ਨੇ, ਉਹ ਨਹੀਂ ਜਰੇ ਜਾਂਦੇ, ਆਪ ਤਾਂ ਇਹ ਕੱਟ ਹੀ ਜਾਂਦੇ। ਡੰਗਰਾਂ ਬਾਰੇ ਸਾਡੇ ਬਾਰੇ ਜ਼ਰੂਰ ਚਾਹੀਦਾ। ਆਪ ਤੁਹਾਨੂੰ ਘਰ ਆ ਵੀ ਦਿਸਣ ਡਿਆ ਸਾਰਾ ਡਿੱਗ ਪਿਆ। ਅਸੀਂ ਦੋ ਹੀ ਹੈਗੇ, ਬੇਟਾ ਸਾਡਾ ਅੱਗੇ ਪੂਰਾ ਹੋ ਗਿਆ।
ਬੇਟਾ ਪੂਰਾ ਹੋ ਗਿਆ?
ਹਾਂ, ਬੇਟਾ 14 ਸਾਲ ਦਾ ਪੂਰਾ ਹੋ ਗਿਆ, ਅਸੀਂ ਦੋ ਹੀ ਹਾਂ।
ਅੱਛਾ। ਤੇ ਹੁਣ ਘਰ ਬਣਾਉਣ ਲਈ ਕੀ ਅਪੀਲ ਕਰਨੀ ਚਾਹੁੰਦੇ ਵੀਰਾਂ ਨੂੰ?
ਹਾਂ, ਸਾਡਾ ਕੋਈ ਘਰ ਮਾੜਾ ਮੋਟਾ ਬਣਾ ਦੇ, ਚਲੋ ਜਿੱਥੇ ਰਹਿਣਾ ਪਵੇ।
ਤਾਂ ਜ਼ਰੂਰ ਅਸੀਂ NRI ਵੀਰਾਂ ਨੂੰ ਅਪੀਲ ਕਰਾਂਗੇ ਤੇ ਦਾਨੀ ਵੀਰਾਂ ਨੂੰ ਵੀ ਅਪੀਲ ਕਰਾਂਗੇ ਕਿ ਹੁਣ ਆ ਵਾਕਈ ਲੋੜ, ਅਸਲ ਲੋੜ, ਕਿਉਂਕਿ ਪਹਿਲੋਂ ਸਾਰੇ ਵੀਰ ਲੈ ਕੇ ਪਹੁੰਚਦੇ ਰਹੇ ਰਾਸ਼ਨ ਚਾਰਾ ਵੀ, ਪਰ ਹੁਣ ਤੁਸੀਂ ਸੋਚ ਸਕਦੇ ਜੇ ਕਿ ਨਾ ਤਾਂ ਕੋਈ ਪੱਠਾ ਰਿਹਾ, ਨਾ ਕੋਈ ਪੈਲੀ ਬੰਨਾ, ਕੋਈ ਪੈਲੀ 'ਚ ਰੇਤ ਚੜ੍ਹ ਗਈ, ਕਿਸੇ ਦੇ ਵਿੱਚ ਗੋਡੇ ਗੋਡੇ ਪਾਣੀ ਖੜਾ ਜੇ, ਤਾਂ ਫਿਰ ਡੰਗਰਾਂ ਵਾਸਤੇ ਚਾਰਾ ਕਿੱਥੋਂ ਆਉਣਾ ਹੈ? ਹੁਣ ਕਰੋ ਚਾਰੇ ਦੀ ਮਦਦ ਕਿਸਾਨਾਂ ਦੀ। ਮੈਂ ਚਾਹਾਂਗਾ ਆਪਣਾ ਮੋਬਾਈਲ ਨੰਬਰ ਦੱਸ ਦਿਓ ਤੇ ਜੋ ਵੀ ਅਪੀਲ ਕਰਨੀ ਚਾਹੁੰਦੇ ਤੁਸੀਂ ਕਰ ਸਕਦੇ ਵੀਰਾਂ ਨੂੰ।
ਮੋਬਾਈਲ ਸਾਡਾ ਜੀ 9815148623।
ਫੇਰ ਬੋਲ ਦਿਓ।
9815148623।
ਕੀ ਅਪੀਲ ਕਰਨੀ ਚਾਹੁੰਦੇ?
ਅਪੀਲ ਇਹੋ ਕਰਨੀ ਚਾਹੁੰਦੇ ਆ ਵੀ ਦਾਨੀ ਜਿਹੜੇ ਵੱਧ ਤੋਂ ਵੱਧ ਸਾਡੀ ਸਹਾਇਤਾ ਕਰਨ। ਜਿਹੜੇ ਸਾਡੀ ਲਿਮਟ ਲੁਮਟ ਕਰਜ਼ਾ ਵਾ, ਇਹ ਲਾਹ ਸਕੀਏ, ਸਾਥੋਂ ਤਾਰਿਆ ਨਹੀਂ ਜਾਂਦਾ, ਬਹੁਤ ਔਖੇ।
ਧੰਨਵਾਦ।
ਹਾਂ। ਤਾਂ ਵੀਰਾਂ ਨੂੰ ਅਪੀਲ ਕਰੂੰਗਾ ਕਿ ਅੰਗੂਠੇ ਦੇ ਨਾਲ ਸ਼ੇਅਰ ਕਰ ਦਿਓ, ਤਾਂ ਜੋ ਕਿਸੇ ਦਾਨੀ ਵੀਰ ਕੋਲੇ ਵੀਡੀਓ ਪਹੁੰਚੇ। ਤੇ ਵਾਕਿਆ ਹੀ ਇਹ ਛੋਟੇ ਕਿਸਾਨ ਨੇ ਰੋ ਕੇ ਦੱਸਿਆ ਕਿ ਬੇਟਾ ਪਹਿਲਾਂ ਪੂਰਾ ਹੋ ਗਿਆ ਏ ਤੇ ਇਹੋ ਹੀ ਕਮਰੇ ਆ ਜਾਂ ਡੰਗਰਾਂ ਦਾ ਆਸਰਾ ਏ ਤੇ ਡੰਗਰ ਵੀ ਹੁਣ ਚਾਰੇ ਤੋਂ ਬਿਨਾਂ ਭੁੱਖੇ ਮਰ ਰਹੇ ਨੇ ਤੇ ਪੈਲੀ ਦਾ ਕੋਈ ਅਜੇ ਸਾਧਨ ਨਹੀਂ ਰਿਹਾ, ਕਣਕ ਬੀਜਣ ਦਾ ਵੀ ਅਜੇ ਕੋਈ ਆਸਰਾ ਨਜ਼ਰ ਨਹੀਂ ਆ ਰਿਹਾ। ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਸ ਮੋਬਾਈਲ ਨੰਬਰ ਸਾਂਝਾ ਕਰ ਦਿੱਤਾ ਹੈ ਉਹਨਾਂ ਨੇ। ਤਾਂ ਪਿੰਡ ਸਭਰਾ ਵਾ, ਬੰਨ੍ਹ ਦੇ ਉੱਤੇ ਹੀ ਉਹ ਬੈਠੇ ਆ, ਝੁੱਗੀ ਲਾ ਕੇ ਬੈਠੇ ਆ, ਇੱਕ ਤਰਪਾਲ ਤਾਣ ਕੇ ਬੈਠੇ ਆ। ਜਰੂਰ ਇਹਨਾਂ ਦੀ ਮਦਦ ਕਰਿਓ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਜਸਵੀਰ ਸਿੰਘ ਛੀਨਾ, ਤਰਨ।